ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਠੀਕ ਠਾਕ ਹੋਵੋਗੇ ਤੇ ਇਹ ਚੈਨਲ ਤੇ ਆਪਣੇ ਬਲੌਗ ਆਇਆ ਕਰਨਗੇ। ਤੇ ਅੱਜ ਆਪਣਾ ਪਹਿਲਾ ਬਲੌਗ ਹੈਗਾ। ਤੁਸੀਂ ਜਾਣਦੇ ਹੋਵੋਗੇ ਮੈਂ ਆ ਰਾਜਵੀਰ ਤੇ ਸ਼ਾਰਟ ਫਿਲਮਾਂ 'ਚ ਕੰਮ ਕਰਦਾ, ਤੁਸੀਂ ਦੇਖਦੇ ਹੋਵੋਗੇ ਆਪਣੇ ਅਕਸਰ YouTube channel ਤੇ। ਤੇ ਤੇ ਇਹ ਚੈਨਲ ਤੇ ਆਪਾਂ ਹੁਣ ਬਲੌਗ ਪਾਇਆ ਕਰਾਂਗੇ। ਤੇ ਮੈਂ ਵੀ ਹੋਰਾਂ ਦਾ ਦੇਖਿਆ ਕਾਫੀ ਬਲੌਗ ਪਾਉਂਦੇ ਨੇ, ਮੈਂ ਸੋਚਿਆ ਆਪਾਂ ਵੀ ਬਲੌਗ ਪਾਇਆ ਕਰੀਏ ਤੇ ਗੱਲਾਂ ਬਾਤਾਂ, ਕਿੱਦਾਂ ਸ਼ੂਟ ਚੱਲਦਾ ਹੈਗਾ, ਕਿੱਦਾਂ ਸ਼ੂਟਿੰਗ ਕਰਦੇ ਆ, ਹਾਸੀ ਮਖੌਲ ਮਸਤੀ ਮਜ਼ਾਕ ਸਾਰੇ ਕਰਦੇ ਰਹਿਣਗੇ ਸ਼ੂਟਿੰਗ ਤੇ, ਤੇ ਉਹ ਵੀ ਪਾਵਾਂਗੇ ਤੇ ਆਪਾਂ ਜਦੋਂ ਸ਼ੂਟ ਕਰਾਂਗੇ। ਤੇ ਅੱਜ ਆਪਾਂ ਖੇਤ ਆਏ ਹੋਵਾਂਗੇ ਤੇ ਝੋਨਾ ਵੱਢ ਰਹੇ ਹੈਗੇ ਤੇ ਆਪਣੀ ਜੀਰੀ ਆਈ ਹੋਈ ਆ ਛੱਬੀ ਹੈਗੀ। ਤੇ ਅੱਜ ਆਪਾਂ ਤੁਸੀਂ ਦੇਖ ਸਕਦੇ ਹੋ ਹੁਣ ਜੀਰੀ ਵੱਢਣ ਲੱਗ ਰਹੇ ਹੈਗੇ ਆਪਾਂ, ਚੱਲ ਰਹੀ ਹੈਗੀ ਕੰਬਾਈਨ। ਤੇ ਐਤਕੀ ਜੀਰੀ ਦਾ ਹਾਲ ਮਿੱਤਰੋ ਮੰਦੀ ਹੈਗਾ, ਸੜਕਾਂ ਤੇ ਰੋਣ ਲੱਗ ਰਹੇ ਨੇ ਕਿਸਾਨ। ਸੱਤ ਮਹੀਨੇ ਹੋ ਗਏ ਮੈਨੂੰ ਲੱਗਦਾ ਧਰਨੇ ਨੂੰ, ਬਾਕੀ ਜੀਰੀਆਂ ਦਾ ਰੇਟ ਨਹੀਂ ਹੈਗਾ ਐਤਕੀ ਕੁਛ। ਵਿੱਚ ਕਾਫੀ ਵੀਡੀਓ ਵੀ ਦੇਖਿਆ ਮੈਂਨੇ ਫੇਸਬੁੱਕ ਤੇ, ਲੋਕਾਂ ਨਾਲ ਐਤਕੀ ਬਹੁਤ ਮਾੜੀ ਬਣ ਗਈ। ਵਿੱਚ ਕਈਆਂ ਨੇ ਬੀ ਹੋਰ ਲਾਤੇ ਵਿੱਚ ਅਣਜਾਣੇ 'ਚ ਦੇਖਿਆ ਨਹੀਂ ਗਿਆ, ਕਈਆਂ ਨੇ ਮਤਲਬ ਪੌਦਾ ਨਹੀਂ ਮਿਲੀ ਹੈਗੀਆਂ, ਉਦੋਂ ਬੀ ਲੱਗ ਗਿਆ। ਐਤਕੀ ਰੇਟ ਹੀ ਨਹੀਂ ਗਿਆ ਨਾ ਪ੍ਰਾਈਵੇਟ ਦਾ, ਦੂਜੀਆਂ ਵੀ ਨਹੀਂ ਲੈ ਰਹੇ, ਇੱਕ ਹੜਤਾਲਾਂ ਚੱਲ ਰਹੀਆਂ ਨੇ, ਬਹੁਤ ਬੁਰਾ ਹਾਲ ਹੋ ਰਿਹਾ ਐਤਕੀ ਜੀਰੀ ਦਾ, ਕੀ ਕਰੀਏ। ਜੀਰੀ ਤਾਂ ਬਈ ਇਹ ਉਹ ਖੜੀ ਹੈਗੀ ਹਰੀ ਹਰੀ, ਉਸੇ ਨੂੰ ਕਹਿੰਦੇ ਨੇ ਅਸਲੀ ਜੀਰੀ ਦਾ, ਪਿਓਰ ਜੀਰੀ ਦਾ ਪੀਲੀ ਉਸ਼ੀ ਆ ਅਸਲ ਆ। ਪਿਛਲੀ ਵਾਰ ਮੁੱਛਲ ਨੇ ਵੀ ਘਰ ਭਰਤੇ, ਐਤਕੀ ਦਾ ਲੋਕੋ ਮੈਨੂੰ ਲੱਗਦਾ ਮੰਦੀ ਹਾਲ ਹੈ ਬਾਈ, ਕੀ ਬਣੂਗਾ। ਟਰਾਲੀ ਮਿੱਤਰੋ ਭਰ ਗਈ ਆਪਣੀ, ਚਲੋ ਚੱਲੀਏ ਮੰਡੀ 'ਚ।